ਇਹਨੇ ਕੀ ਹੈ ਪੂਰਾ ਮਾਮਲਾ 50 ਲੱਖ ਦਾ ਹਾਂਜੀ ਹਾਂਜੀ ਅੱਜ ਸਾਡੇ ਸਪੈਸ਼ਲ ਨਾਕਾਬੰਦੀ ਚੱਲ ਰਹੀ ਸੀ ਚੰਡੀਗੜ੍ਹ ਤੋਂ ਲੁਧਿਆਣਾ ਰੋਡ ਤੇ ਚੌਕੀ ਖੇਡੋਂ ਦੇ ਸਾਹਮਣੇ ਇੱਕ ਦਰਾਨੇ ਨਾਕਾਬੰਦੀ ਇੱਕ ਕਾਰ ਅਨੋਵਾ ਆਈ ਜੀ ਦਾ ਨੰਬਰ ਪੀਵੀ 65 0090 ਪੜਿਆ ਗਿਆ ਤੇ ਉਹਦੇ ਵਿੱਚ ਦੋ ਵਿਅਕਤੀ ਸਵਾਰ ਸੀ ਤੇ ਉਹਨਾਂ ਨੂੰ ਨਾਂ ਪਤਾ ਪੁੱਛਿਆ ਤੇ ਇੱਕ ਦਾ ਨਾਮ ਰਣਜੀਤ ਸਿੰਘ ਪੁੱਤਰ ਛੇਰ ਸਿੰਘ ਦੂਸਰੇ ਦਾ ਵੀ ਨਾਮ ਰਣਜੀਤ ਸਿੰਘ ਪੁੱਤਰ ਦਦਾ ਸਿੰਘ ਇਹ ਕੁਰਾਲੀ ਸਾਈਡ ਦੇ ਰਹਿਣ ਵਾਲੇ ਨੇ ਤੇ ਚੈਕਿੰਗ ਦੌਰਾਨ ਇਹਨਾਂ ਦੇ ਇੱਕ ਕਾਰ ਦੇ ਵਿੱਚੋਂ ਲਫਾਫਾ ਵੱਜਲਦਾਰ ਮਿਲਿਆ ਤਾਂ ਉਹਨੂੰ ਖੋਲ ਕੇ ਚੈੱਕ ਕਰਿਆ ਉਹਦੇ ਵਿੱਚ ਕੈਸ਼ ਸੀ ਪੈਸੇ ਸੀ ਤਾਂ ਪੈਸੇ ਆ ਵੀ ਗਿਣਤੀ ਉਹਨਾਂ ਦੇ ਸਾਹਮਣੇ ਕੀਤੀ ਬੁਕਾਇਦਾ ਵੀਡੀਓਗ੍ਰਾਫੀ ਕੀਤੀ ਤਾਂ ਇਹ amount 50 ਲੱਖ ਰੁਪਏ ਦੀ ਹੋਈ ਹੈ ਕਿ ਲੱਗਦਾ ਇਹ amount ਕਿੱਥੇ ਲੈ ਕੇ ਚੱਲੇ ਸੀ ਕੋਈ ਸਬੂਤ ਉਹਨਾਂ ਨੇ ਪੇਸ਼ ਕੀਤਾ ਜੀ ਨਹੀਂ ਮੌਕੇ ਤੇ ਕੋਈ ਸਬੂਤ ਨਹੀਂ ਪੇਸ਼ ਕੀਤਾ ਜੀ ਤੇ ਅਸੀਂ ਪੜਤਾਲ ਲਈ ਇਨਕਮ ਟੈਕਸ ਵਿਭਾਗ ਨੂੰ ਜਾਣੂ ਕਰਤਾ ਤੇ ਸੀਨੀਅਰ ਅਫਸਰ ਸਾਹਿਬਾਨ ਨੂੰ ਵੀ ਅਸੀਂ ਜਾਣੂ ਕਰਤਾ ਜੀ ਅੱਗੇ ਪੜਤਾਲ ਇਨਕਮ ਟੈਕਸ ਵਾਲੇ ਪਹੁੰਚ ਗਏ ਉਹ ਪੜਤਾਲ ਕਰ ਰਿਹਾ ਜੀ ਇਹਨੂੰ ਕਵਾਦੀ ਕਰ ਰਿਹਾ ਜੀ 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 ਉਹ 50 ਲੱਖ ਰਸੀ ਕਰਾ ਸੀ ਲੋਟ ਅਸੀਂ ਕੱਜ ਤੇ ਲੈ ਲਏ